ਬ੍ਰਾਂਡ ਅਵੇਲੇਬਲ ਹੈ ਜੀ ਆਪਣੇ ਕੋਲ, ਇੱਕ ਸਾਲ ਦੀ ਫੁੱਲ ਵਾਰੰਟੀ ਹੈ ਜੀ।
ਠੀਕ ਹੈ, ਓਕੇ,
ਇਹਦੇ ਤੇ ਸਾਰੇ ਭਾਂਡੇ ਰੱਖੇ ਜਾਣਗੇ, ਚੌਵੀ ਸੌ ਵਾਟ ਦਾ ਜੀ। ਇਹ ਸਾਰਾ ਆਪਾਂ ਦੇ ਦਾਂਗੇ ਆਪਣੇ ਕਸਟਮਰਾਂ ਨੂੰ। ਸੱਤ ਸੱਤ ਸੌ, ਅੱਠ ਅੱਠ ਸੌ ਪੀਸ ਆਪਣੇ ਕੋਲ ਹਾਜ਼ਰ ਪਿਆ ਵੀਰੇ। ਜਿਹੜੇ ਭਰਾ ਨੂੰ ਕਾਰਪੋਰੇਟ ਗਿਫਟਿੰਗ ਦੀ ਲੋੜ ਹੈ, ਆਪਣੇ ਲੇਬਰ ਨੂੰ ਦੇਣੀ ਹੈ, ਛੇ ਛੇ ਸੱਤ ਸੱਤ ਸੌ ਪੀਸ ਆਪਾਂ ਸਪਲਾਈ ਕਰ ਦਾਂਗੇ ਉਹਨੂੰ ਇੱਕ ਹੀ ਟਾਈਮ ਤੇ।
ਠੀਕ ਹੈ। ਆ ਵੀ ਜਿਹੜੀਆਂ ਕੰਪਨੀਆਂ ਨੂੰ ਚਾਹੀਏ
ਟੀ ਕੈਟਲ ਆ ਗਈ, ਇਹਦੇ ਚ ਤਿੰਨ ਚੀਜ਼ਾਂ ਆ ਗਈਆਂ ਜੀ, ਕੈਂਪਰ ਵੀ, ਕੈਸਰੋਲ ਵੀ, ਟੀ ਕੈਟਲ ਵੀ। ਸੰਜੀਵ ਕਪੂਰ ਚੌਂਤੀ ਸੌ ਐਮ ਆਰ ਪੀ ਹੈ ਵੀਰੇ, ਸਾਰਾ ਹਜ਼ਾਰ ਰੁਪਏ, ਗਿਆਰਾਂ ਸੌ ਰੁਪਏ ਦੀ ਰੇਂਜ ਚ ਢਲਦਾ ਗਾ।
ਹਜ਼ਾਰ ਰੁਪਏ ਜੀ ਦੇ ਦੋਗੇ।
ਹਾਂਜੀ, ਵੀ ਜਿਹੜੇ ਬਾਈ ਨੇ ਆਫੀਸਰ ਲੈਵਲ ਦੇ ਲੋਕਾਂ ਨੂੰ ਦੇਣੀ ਹੈ, ਫੈਂਸੀ ਗਿਫਟਿੰਗ ਵਿੱਚ ਡਰਾਈ ਫਰੂਟ ਪਾ ਕੇ, ਵੀਹ ਰੁਪਏ ਵੀਰੇ।
ਆਈਟਮ ਹੈ। ਤੋ ਆਹ ਦੇਖੋ ਤੁਸੀਂ ਕਿੱਡੀ ਘੈਂਟ ਚੀਜ਼ ਆ ਯਾਰ, ਛੇ ਤਾਂ ਇਹਦੇ ਵਿੱਚ ਕੱਪ ਆ ਗਏ। ਤੇ ਕਿੰਨਾ ਰੇਟ ਦੱਸੀ?
ਇੱਕ ਪਲੈਟਰ ਆ ਗਿਆ ਇੱਕ ਸੌ ਵੀਹ ਰੁਪਏ ਵੀਰੇ।
ਇੱਕ ਸੌ ਵੀਹ ਰੁਪਈਆਂ ਦਾ, ਐਦੂ ਸਸਤਾ ਦੋਸਤੋ।
ਹਾਂਜੀ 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 ਹੋਲਸੇਲ ਵਾਲੇ ਮੇਰੇ ਭਰਾਵਾਂ ਦਾ ਕੁਆਂਟੀਟੀ ਦੇ ਹਿਸਾਬ ਨਾਲ ਹੋਰ ਮਾਨਤਾਨ ਕਰ ਦਾਂਗੇ।
ਅੱਛਾ,
ਆਪਣੇ ਕੋਲ ਹਜ਼ਾਰ ਬਾਰਾਂ ਸੌ ਪੀਸ ਹਾਜ਼ਰ ਹੈ ਵੀਰੇ।
ਠੀਕ ਹੈ।
ਬਾਕੀ ਜੇ ਕਿਸੇ ਨੂੰ ਵੱਧ ਵੀ ਚਾਹੀਦੇ ਹੋਏ, ਆਪਾਂ ਉਹ ਵੀ ਇੱਕ ਦਿਨ ਚ ਉਪਲਬਧ ਕਰਾ ਦਾਂਗੇ ਜੀ।
ਜਿੰਨਾ ਸਤਿ ਸ਼੍ਰੀ ਅਕਾਲ ਜੀ, ਬਠਿੰਡੇ ਦੇ ਵਿੱਚ ਖੜੇ ਆ ਬਾਈ ਮੋਹਿਤ ਕੋਲੇ। ਛੇ ਮਹੀਨੇ ਪਹਿਲਾਂ ਬਾਈ ਦੀ ਵੀਡੀਓ ਹੋਰ ਕੀਤੀ ਸੀ ਇੱਕ, ਤੇ ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਤੇ ਹੁਣ ਮਿੱਤਰੋ Diwali ਆਉਣ ਵਾਲੀ ਆ, Diwali ਦੇ ਵਿੱਚ ਰਹਿ ਗਏ ਘੱਟੋ ਘੱਟ ਸਤਾਰਾਂ ਅਠਾਰਾਂ ਦਿਨ। ਪਹਿਲਾਂ ਤਾਂ ਜਿਹੜੇ ਮਿਸਤਰੀ ਭਰਾ ਨੇ ਉਹ ਆਪਦੀ ਲੇਬਰ ਨੂੰ ਖੁਸ਼ ਕਰਨਾ ਚਾਹੁੰਦੇ ਆ, ਗਿਫਟ ਦੇਣਾ ਹੁੰਦਾ ਆਪਾਂ ਕੋਈ ਚਾਹ ਵਾਲਾ ਜੱਗ, ਕੋਈ ਕੈਟਲ ਵਗੈਰਾ ਹੋਰ ਹਨਾ, ਤਾਂ ਉਹ ਇੱਥੇ ਵਧੀਆ ਮਿਲਣਗੇ ਤੇ ਸਸਤੇ ਮਿਲਣਗੇ। ਨੰਬਰ ਦੋ, ਇੱਕ ਇੱਥੇ ਐਲਈਡੀਆਂ ਲਾ ਲਓ ਤੁਸੀਂ, ਵਾਸ਼ਿੰਗ ਮਸ਼ੀਨਾਂ ਲਾ ਲਓ, ਰਸੋਈ ਦਾ ਕੋਈ ਵੀ ਸਮਾਨ ਆ, ਜਿਵੇਂ ਚਿਮਨੀਆਂ ਚੁਮਨੀਆਂ ਹੋ ਗਈਆਂ ਨਾ ਮਹਿੰਗੀਆਂ, ਤੇ ਉਹ ਸਸਤੇ ਰੇਟ 'ਚ ਹੀ ਮਿਲ ਜਾਂਦੀਆਂ ਨੇ। ਚੱਲਦੇ ਆ ਅੰਦਰ, ਕਰਾਉਂਦੇ ਆ ਸਾਰੀ ਗੱਲਬਾਤ। ਵੀਡੀਓ ਨੂੰ ਲਾਈਕ ਪਹਿਲਾਂ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਆਜੋ ਦੋਸਤੋ। ਤੇ ਦੋਸਤੋ ਨਾਲ ਆਪਣੇ ਪ੍ਰਿੰਸ ਬਾਈ ਨੇ, ਬਾਈ ਮੋਹਿਤ ਦੇ ਛੋਟੇ ਭਰਾ ਨੇ। ਬਾਈ ਜੀ ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਤੇ ਇਹਨਾਂ ਕੋਲੇ ਬਾਈ ਜੀ ਇੱਕ ਗੱਲ ਹੋਰ ਆ ਵੀ ਗਿਫਟ ਆਈਟਮ ਤੋਂ ਲੈ ਕੇ ਗਿਫਟ ਆਈਟਮ ਜਿਹੜੇ ਮਤਲਬ ਠੇਕੇਦਾਰੀ ਕਰਦੇ ਨੇ ਬੰਦੇ ਆਪਦੀ ਲੇਬਰ ਨੂੰ ਦੇਣ ਵਾਸਤੇ ਜਾਂ ਆਪਦੇ EMPLOYE ਨੂੰ ਦੇਣ ਵਾਸਤੇ ਹਨਾ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਬਹੁਤ ਵੱਡਾ, ਤੁਸੀਂ ਪਿੱਛੇ ਕੈਮਰਾ ਮਾਰ ਕੇ ਦਿਖਾ ਦਿਓ, ਬਹੁਤ ਵੱਡਾ ਸਟਾਕ ਪਿਆ ਹੈਗਾ, ਸਾਰਾ ਕੰਪਨੀ ਦਾ ਸਮਾਨ ਹੋਊ, ਆਏ ਨਹੀਂ ਵੀ ਕੂੜੇ ਤੇ Offer ਲਾ ਰੱਖੇ ਨੇ। ਉਸ ਤੋਂ ਬਾਅਦ ਰਸੋਈ ਦਾ ਸਮਾਨ ਹੋਊਗਾ, ਐਲਈਡੀਆਂ, ਵਾਸ਼ਿੰਗ ਮਸ਼ੀਨਾਂ, ਬਈ ਟੌਪ ਟੌਪ ਦੀਆਂ ਕੰਪਨੀਆਂ ਹੋਣਗੀਆਂ ਸਾਰੀਆਂ। ਤੇ ਆਪਾਂ ਹੁਣ ਗਿਫਟ ਆਈਟਮ ਤੋਂ ਸ਼ੁਰੂ ਕਰਦੇ ਹਾਂ ਹਨਾ, ਤੇ ਆਜੋ ਬਈ ਆਪਾਂ ਸ਼ੁਰੂ ਕਰਦੇ ਹਾਂ।
ਚਲੋ,
ਲਾਈਕ ਜ਼ਰੂਰ ਕਰਦੇ ਵੀਡੀਓ ਨੂੰ।
ਪਹਿਲਾਂ ਤਾਂ ਵੀਰੇ Diwali ਤੇ ਜਿਵੇਂ ਸਭ ਤੋਂ ਵੱਧ ਵਿਕਣ ਵਾਲੀ ਆਈਟਮ ਆ ਜਾਂਦੀ ਆ ਕੰਬੋ ਸੈੱਟ। ਇਹਦੇ ਚ ਕੀ ਹੈ, ਕੈਸਰੋਲ ਦੇ ਨਾਲ ਟੀ ਕੈਟਲ ਆ ਗਈ।
ਠੀਕ ਹੈ।
ਇਹ 'ਚ ਕਈ ਤਰ੍ਹਾਂ ਦੇ ਆ ਜਾਂਦੇ ਆ।
ਅੱਛਾ, ਇਹ ਦੋ ਆਈਟਮ ਆ ਗਈਆਂ ਇਹਦੇ ਚ।
ਹਾਂ, ਦੋ ਆਈਟਮਾਂ ਦਾ ਕੰਬੋ ਆ ਗਿਆ ਵੀਰੇ।
ਠੀਕ ਹੈ, ਹੈ ਵੀ ਕੰਪਨੀ ਦੇ ਆ ਬਾਈ ਹਨਾ, ਐ ਨਹੀਂ ਹੈਗਾ ਵੀ ਕੋਈ ਦੇਸੀ ਸਮਾਨ ਹੋਊਗਾ।
ਹਾਂਜੀ ਹਾਂਜੀ, ਸਵਾ ਚਾਰ ਸੌ ਦੀ ਰੇਂਜ ਤੋਂ ਸ਼ੁਰੂ ਹੋ ਜਾਂਦੀ ਹੈ ਇਹ।
ਅੱਛਾ,
ਇਹ ਚ ਸਾਈਜ਼ ਵੱਡਾ ਮਿਲ ਜੂਗਾ ਆਪਾਂ ਨੂੰ, ਆਹ ਸੈੱਟ ਮਿਲ ਜੂਗਾ। ਫਿਰ ਆ ਟਿਫਨ ਦੇ ਨਾਲ ਟੀ ਕੈਟਲ ਮਿਲ ਜੂਗੀ।
ਠੀਕ ਹੈ। ਤੇ ਇੱਧਰ ਨੇੜੇ ਕਰਕੇ ਦਿਖਾ ਦਿਓ, ਬਹੁਤ ਵੱਡਾ ਸਟਾਕ ਹੈ ਬਾਈ ਹੋਰਾਂ ਕੋਲੇ ਸਾਰਾ।
ਸੱਤ ਸੱਤ ਸੌ, ਅੱਠ ਅੱਠ ਸੌ ਪੀਸ ਆਪਣੇ ਕੋਲ ਹਾਜ਼ਰ ਪਿਆ ਵੀਰੇ। ਜਿਹੜੇ ਭਰਾ ਨੂੰ ਕਾਰਪੋਰੇਟ ਗਿਫਟਿੰਗ ਦੀ ਲੋੜ ਹੈ, ਆਪਣੇ ਲੇਬਰ ਨੂੰ ਦੇਣੀ ਹੈ, ਛੇ ਛੇ ਸੱਤ ਸੱਤ ਸੌ ਪੀਸ ਆਪਾਂ ਸਪਲਾਈ ਕਰ ਦਾਂਗੇ ਉਹਨੂੰ ਇੱਕ ਹੀ ਟਾਈਮ ਤੇ।
ਠੀਕ ਹੈ। ਆ ਵੀ ਜਿਹੜੀਆਂ ਕੰਪਨੀਆਂ ਨੂੰ ਚਾਹੀਦੀਆਂ, ਜਿਹੜੇ ਬੰਦੇ ਨੂੰ ਚਾਹੀਦੇ ਹਨਾ, ਐ ਨਹੀਂ ਹੈਗਾ ਕੋਈ ਸਮਾਨ ਘੱਟ ਰਹਿ ਜੂਗਾ ਵੀ।
ਹਾਂਜੀ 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 ਸੰਜੀਵ ਕਪੂਰ ਦਾ ਪੂਰੀ ਸਟੇਨਲੈਸ ਸਟੀਲ ਦਾ ਮਾਲ ਹੈ, ਪੀਯੂ ਫੋਮ ਇਨਸੂਲੇਸ਼ਨ ਹੈ, ਠੰਡਾ ਗਰਮ,
ਹੂੰ, ਠੀਕ ਹੈ, ਨੇੜੇ ਕਰਕੇ ਦਿਖਾ ਦਿਓ, ਪੂਰੀ ਘੈਂਟ ਗੱਲਬਾਤ ਹੈ ਯਾਰ, ਕੰਪਨੀ ਦਾ ਸਮਾਨ ਹੈ, ਇਹ ਨਹੀਂ ਹੈਗਾ ਵੀ ਕੋਈ ਹਾਂ ਵੀ ਕੋਈ ਕੂੜੇ ਤੇ Offer ਲਾ ਰੱਖੇ ਨੇ ਹਨਾ, ਇਹ ਨਹੀਂ ਹੈਗਾ ਕੋਈ।
ਚੰਗੀ ਕੁਆਲਿਟੀ ਦੇ ਟਿਫਨ ਹੈ। ਹਾਂਜੀ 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 ਇਹ ਫਿਰ ਵੀਰੇ ਕੈਂਪਰ ਨਾਲ ਟੀ ਕੈਟਲ ਆ ਜੂਗੀ।
ਅੱਗੇ ਬਈ
ਫਿਰ ਆ ਤਿੰਨ ਪੀਸ ਦਾ ਸੈੱਟ ਆ ਜੂਗਾ।
ਠੀਕ ਹੈ, ਇਹਦੇ ਵਿੱਚ ਹੋਰ ਕੁਝ ਆਏਗਾ?
ਇਹਦੇ ਚ ਇੱਕ ਕੈਂਪਰ ਦੇ ਨਾਲ ਟੀ ਕੈਟਲ ਆ ਗਈ। ਇਹਦੇ ਚ ਤਿੰਨ ਚੀਜ਼ਾਂ ਆ ਗਈਆਂ ਜੀ, ਕੈਂਪਰ ਵੀ, ਕੈਸਰੋਲ ਵੀ, ਟੀ ਕੈਟਲ ਵੀ। ਸੰਜੀਵ ਕਪੂਰ ਚੌਂਤੀ ਸੌ ਐਮ ਆਰ ਪੀ ਹੈ ਵੀਰੇ, ਸਾਰਾ ਹਜ਼ਾਰ ਰੁਪਏ, ਗਿਆਰਾਂ ਸੌ ਰੁਪਏ ਦੀ ਰੇਂਜ ਚ ਢਲਦਾ ਗਾ।
ਹਜ਼ਾਰ ਰੁਪਏ ਜੀ ਦੇ ਦੋਗੇ।
ਹਾਂਜੀ, ਤਿੰਨ ਆਈਟਮਾਂ ਦਾ ਕੰਬੋ, ਤਿੰਨ ਤਿੰਨ ਸੌ ਵੀ ਨਹੀਂ ਢਲੀ।
ਠੀਕ ਹੈ। ਤੇ ਬਾਈ ਯਾਰ ਇਹ ਤਾਂ ਬਹੁਤ ਵੱਡੇ ਮਤਲਬ ਇੱਥੇ Offer ਲਾ ਰੱਖੇ ਨੇ ਬਾਈ ਹੋਰਾਂ ਨੇ ਹਨਾ।
ਤੇ
ਤੇ ਉਸ ਤੋਂ ਬਾਅਦ ਬਈ
ਫਿਰ ਇਦਾਂ ਦੇ ਵੀਰੇ ਡਰਾਈ ਫਰੂਟ ਟਰੇਆਂ ਮਿਲ ਜਾਣਗੀਆਂ, ਕੈਂਡੀ ਮਿਲ ਜਾਣਗੇ।
ਹੂੰ ਆ ਵੀ ਬਈ ਗਿਫਟ ਆਈਟਮ ਹੈ।
ਇਹ ਵੀ ਜਿਹੜੇ ਬਾਈ ਨੇ ਆਫੀਸਰ ਲੈਵਲ ਦੇ ਲੋਕਾਂ ਨੂੰ ਦੇਣੀ ਹੈ, ਫੈਂਸੀ ਗਿਫਟਿੰਗ ਵਿੱਚ ਡਰਾਈ ਫਰੂਟ ਪਾ ਕੇ, ਬੋਰੋਸਿਲ ਦੀ ਕੁਆਲਿਟੀ ਹੈ।
ਠੀਕ ਹੈ, ਆਹ ਡਰਾਈ ਫਰੂਟ ਰੱਖਣ ਵਾਲਾ ਜਗਾੜ। ਠੀਕ ਹੈ, ਤੇ ਘੈਂਟ ਗੱਲਬਾਤ ਆ ਮਿੱਤਰੋ।
ਫਿਰ
ਐ ਨਹੀਂ ਹੈਗਾ ਵੀ ਯਾਰ ਮਾਰਕੀਟ ਦੇ ਵਿੱਚ ਆਫਰਾਂ ਤਾਂ ਹੋਰਾਂ ਨੇ ਵੀ ਲਾ ਰੱਖੀਆਂ, ਐ ਨਹੀਂ ਹੈਗਾ ਵੀ ਕਿਤੇ ਕੋਈ ਕੂੜੇ ਤੇ Offer ਲਾ ਰੱਖੇ ਵੀ ਤੁਹਾਡੇ ਘਰੇ ਜਾ ਕੇ ਸਮਾਨ ਖਰਾਬ ਹੋ ਜੂਗਾ ਜਾਂ ਉਹੀ ਹਿੰਡ ਜੂਗਾ, ਹਨਾ।
ਸਹੀ ਗੱਲ ਹੈ ਵੀਰੇ।
ਸਾਰਾ ਬ੍ਰਾਂਡਡ ਸਮਾਨ ਆ ਬਈ ਪੂਰਾ, ਜਿਵੇਂ ਟਿਪ ਟੌਪ, ਪੂਰੀ ਸਿਰਾ ਕੁਆਲਿਟੀ ਹੈਗੀ। ਤੇ ਉਸ ਤੋਂ ਬਾਅਦ ਬਈ
ਜਿਹੜੇ ਜਿਹੜੇ ਮੇਰੇ ਵੀਰ ਨੂੰ ਸਸਤੀ ਰੇਂਜ 'ਚ ਆਈਟਮਾਂ ਚਾਹੀਦੀ ਆ, ਚਾਲੀ ਪੰਜਾਹ ਰੇਂਜ ਤੋਂ ਆਈਟਮਾਂ ਸ਼ੁਰੂ ਹੋ ਜਾਂਦੀਆਂ ਜੀ।
ਠੀਕ ਹੈ,
ਕਿੰਨੇ ਤਰ੍ਹਾਂ ਦੀਆਂ ਆਪਣੀਆਂ ਸੇਮ ਆਈਟਮਾਂ ਚਾਲੀ, ਪੰਜਾਹ, ਸੌ ਰੁਪਏ, ਸਵਾ ਸੌ ਰੁਪਏ ਦੀ ਰੇਂਜ 'ਚ ਆ ਜਾਂਦੀਆਂ ਜੀ। ਆਹ
ਅੱਛਾ ਆਹ ਕਿੰਨੇ ਦਾ ਬਈ?
ਆਹ ਦੇਖੋ ਕੋਂਬੋਜ਼ ਦੇ ਕੰਬੋ।
ਇਹਦਾ ਪਹਿਲਾਂ ਇਹਦਾ ਰੇਟ ਦੱਸੀਏ ਆਪਾਂ। ਤੇ ਦੋਸਤੋ ਆਹ ਦੇਖੋ ਤੁਸੀਂ ਕਿੱਡੀ ਘੈਂਟ ਚੀਜ਼ ਆ ਯਾਰ, ਛੇ ਤਾਂ ਇਹਦੇ ਵਿੱਚ ਕੱਪ ਆ ਗਏ।
ਇਹਦਾ ਇੱਕ ਸੌ ਵੀਹ ਰੁਪਏ ਵੀਰੇ,
ਤੇ ਕਿੰਨਾ ਰੇਟ ਦੱਸਿਆ?
ਇੱਕ ਪਲੈਟਰ ਆ ਗਿਆ ਇੱਕ ਸੌ ਵੀਹ ਰੁਪਏ ਵੀਰੇ।
ਇੱਕ ਸੌ ਵੀਹ ਰੁਪਈਆਂ ਦਾ।
ਹਾਂਜੀ ਹਾਂਜੀ ਹਾਂਜੀ
ਐਦੂ ਸਸਤਾ ਦੋਸਤੋ ਤੁਹਾਨੂੰ ਕਿਤੇ ਨਹੀਂ ਮਿਲਣਾ ਹੈਗਾ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਈ ਹੋਰਾਂ ਨਾਲ ਜਲਦੀ ਸੰਪਰਕ ਕਰ ਲਓ। ਤੁਸੀਂ ਗਿਫਟ ਦੇਣਾ ਕਿਸੇ ਨੂੰ ਜਾਂ ਘਰ ਵਿੱਚ ਵੈਸੇ ਖਰੀਦ ਕੇ ਰੱਖਣਾ ਤਾਂ ਬਹੁਤ ਵਧੀਆ ਚੀਜ਼ ਆ ਬਈ। ਸਿੰਗਲ ਪੀਸ ਵੀ ਮਿਲ ਜੂਗਾ ਕਿ ਇਕੱਠਾ ਲੈਣਾ ਪਊਗਾ?
ਸਿੰਗਲ ਵੀ ਮਿਲ ਜੂਗਾ ਵੀਰੇ, ਕੋਈ ਦਿੱਕਤ ਨਹੀਂ।
ਸਿੰਗਲ ਵੀ ਮਿਲ ਜੂਗਾ, ਨਾਰਾਜ਼ ਨਹੀਂ ਕਰਦੇ ਕਿਸੇ ਨੂੰ।
ਹਾਂਜੀ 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 ਨਹੀਂ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਆਪਾਂ, ਕੁਆਂਟੀਟੀ ਭਰਪੂਰ ਆ ਆਪਣੇ ਕੋਲ।
ਠੀਕ ਹੈ ਬਾਈ, ਓਕੇ।
ਫਿਰ ਆ ਹੈਂਡਲੂਮ ਸੈਕਸ਼ਨ ਚ ਬੈਲਾ ਕਾਸਾ ਦਾ ਕੁਇਲਟ ਹੈ, ਇਹ ਚ ਚਾਰ ਪੀਸ ਦਾ ਸੈੱਟ ਹੈ ਵੀਰੇ, ਬੈੱਡ ਸ਼ੀਟ ਵੀ ਹੈ, ਪਿੱਲੋ ਕਵਰ ਵੀ ਹੈ ਤੇ ਉੱਤੇ ਲੈਣ ਵਾਲਾ ਕੁਇਲਟ ਏਸੀ ਦੋਹਰ ਵੀ ਹੈ।
ਤੇ ਠੀਕ ਹੈ, ਹਾਂਜੀ,
ਪੰਜ ਹਜ਼ਾਰ ਰੁਪਏ ਦੀ ਐਮ ਆਰ ਪੀ ਹੈ ਜੀ, ਤੇ ਆਪਾਂ ਨੂੰ ਪਊ ਸਾਰਾ ਇਹ ਹੋਲਸੇਲ ਵਾਲੇ ਭਰਾਵਾਂ ਨੂੰ ਸਾਢੇ ਸੱਤ ਸੌ ਰੁਪਏ ਦਾ ਜੀ।
ਸਾਢੇ ਸੱਤ ਸੌ ਦਾ। ਤੇ ਕਿੱਥੇ ਪੰਜ ਹਜ਼ਾਰ ਤੇ ਕਿੱਥੇ ਸਾਢੇ ਸੱਤ ਸੌ।
ਹਾਂਜੀ, ਕੁਆਂਟੀਟੀ ਦਾ
ਦੋਸਤੋ ਐਂ ਲਾ ਲਓ ਵੀ ਤੁਸੀਂ ਜਮਾ ਆਉਣ ਜਾਣ ਵਾਲੇ ਖਰਚੇ ਜੀ ਲੈ ਕੇ ਜਾਓ। ਕਿਉਂ ਜੀ?
ਅੱਸੀ ਨੱਬੇ ਪਰਸੈਂਟ ਆਫ ਹੋ ਗਿਆ ਵੀਰੇ।
ਹਾਂ, ਅੱਸੀ ਨੱਬੇ ਪਰਸੈਂਟ ਆਫ ਹੈਗੀ। ਅੱਗੇ ਬਈ
ਹੋਰ ਆਈਟਮਾਂ ਦੇਖੋ ਫਿਰ, ਆ ਟਿਫਨ ਪਏ ਆ ਬਹੁਤ ਤਰ੍ਹਾਂ ਦੇ, ਇੱਧਰ ਪੀ ਐਨ ਬੀ ਦਾ ਮਾਲ ਪਿਆ ਜੀ।
ਇੱਕ ਟਿਫਨ ਦਿਖਾ ਦਿਓ। ਟਿਫਨ ਵਾਲੇ ਆਪਣੇ ਹਰੇਕ ਜਿਵੇਂ ਕੋਈ ਡਿਊਟੀ ਵਾਲਾ ਹੁੰਦਾ ਹਨਾ, ਕੋਈ ਕੰਮ ਤੇ ਜਾਣ ਵਾਲਾ ਹੁੰਦਾ ਬਈ, ਟਿਫਨ ਲਾਜ਼ਮੀ ਦਿਖਾਇਓ।
ਟਿਫਨ ਦੇਖੋ ਵੀਰੇ, ਅਸੀਂ ਗੱਲਾਂ ਵੀ ਉਹੋ ਜਿਹੀਆਂ ਨਹੀਂ ਕਰਨੀਆਂ ਵੀਰੇ ਵੀ ਮੰਨ ਕੇ ਚੱਲੋ ਹਰ ਆਈਟਮ ਨਾਲ ਤੁਹਾਨੂੰ ਫ੍ਰੀ ਗਿਫਟ ਪੰਜ ਹਜ਼ਾਰ ਦਾ ਗਿਫਟ ਦੇਤਾ, ਦੋ ਹਜ਼ਾਰ ਦਾ ਗਿਫਟ ਦੇਤਾ।
ਠੀਕ ਹੈ, ਚੱਕ ਲਓ ਇਹਨੂੰ, ਚੱਕ ਹੀ ਲਓ ਭਾਵੇਂ। ਇਹ ਲੰਚ ਬਾਕਸ ਆ ਗਿਆ ਆਪਣਾ ਹਨਾ।
ਹਾਂਜੀ, ਇਹਦੇ ਨਾਲ ਇੱਕ ਬੋਟਲ ਹੈ ਜੀ ਤੇ ਚੌਥੀ ਡੱਬੀ ਹੈ, ਪਿਓਰ ਸਟੇਨਲੈਸ ਸਟੀਲ ਦਾ ਜੀ, ਕੋਈ ਦੇਸੀ ਹਲਕੀ ਕੁਆਲਿਟੀ ਨਹੀਂ, ਸੰਜੀਵ ਕਪੂਰ ਦਾ ਬ੍ਰਾਂਡ ਹੈ ਜੀ।
ਠੀਕ ਹੈ, ਠੀਕ ਹੈ, ਇਹ ਵੀ ਕੰਪਨੀ ਦਾ ਹੋਊਗਾ, ਟੈਗ ਹਰੇਕ ਤੇ ਲੱਗਿਆ ਹੋਇਆ ਬਈ, ਇਹ ਨਹੀਂ ਹੈਗਾ ਕੋਈ ਦੇਸੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬਈ ਇਹਦਾ ਕੀ ਰੇਟ ਹੋਊਗਾ ਫਿਰ?
ਇਹ ਪਊਗਾ ਵੀਰੇ ਹੋਲਸੇਲ ਸਾਢੇ ਪੰਜ ਸੌ ਰੁਪਏ।
ਸਾਢੇ ਪੰਜ ਸੌ ਰੁਪਏ।
ਹਾਂਜੀ ਹਾਂਜੀ ਹਾਂਜੀ
ਜਲਦੀ ਸੰਪਰਕ ਕਰ ਲਓ ਦੋਸਤੋ, ਬਾਈ ਹੋਰਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਹੋਰ ਬਾਈ ਇਸ ਤੋਂ ਬਾਅਦ
ਇਸ ਤੋਂ ਬਾਅਦ ਵੀਰੇ ਆਪਣੇ ਕੋਲ ਹੋਰ ਕੰਪਨੀ ਦਾ ਮਟੀਰੀਅਲ ਵੀ ਮਿਲ ਜੂ, ਕੈਸਰੋਲ ਮਿਲ ਜਾਣਗੇ, ਹੈਮਰਡ ਹੈ, stainless steel, P U foam insulation,
ਓਕੇ। ਤੇ ਦੋਸਤੋ ਐ ਨਹੀਂ ਹੈਗਾ ਵੀ ਬਰਫ਼ ਪਈ ਜਾਵੇ ਬਾਹਰ, ਚਾਹੇ ਵੀ ਰੋਟੀਆਂ ਠੰਡੀਆਂ ਹੋ ਜਾਣਗੀਆਂ, ਜਿਹੋ ਜਿਹੀਆਂ ਰੋਟੀਆਂ ਪਕਾ ਕੇ ਰੱਖੋਗੇ ਉਹੋ ਜਿਹੀਆਂ ਰਹਿਣਗੀਆਂ ਇਹਦੇ ਚ। ਬਈ ਇਹਦਾ ਕੀ ਰੇਟ ਦੱਸਿਆ ਜੀ?
ਲੰਬੇ ਸਮੇਂ ਤੱਕ। ਇਹ ਵੀਰੇ ਆਪਾਂ ਨੂੰ ਕੋਲ ਮਿਲ ਜਾਣਗੇ ਐਮ ਆਰ ਪੀ ਤੋਂ ਪੈਂਹਠ ਸੱਤਰ ਲੈਸ ਕੁਆਂਟੀਟੀ ਦੇ ਹਿਸਾਬ ਨਾਲ ਦੋ ਸੌ ਰੁਪਏ, ਢਾਈ ਸੌ ਰੁਪਏ, ਇੱਕ ਸੌ ਤੀਹ ਰੁਪਏ ਤੋਂ ਸ਼ੁਰੂ ਹੋ ਜਾਂਦਾ ਛੋਟਾ ਸਾਈਜ਼।
ਠੀਕ ਹੈ, ਓਕੇ, ਇੱਕ ਸੌ ਤੀਹ ਰੁਪਏ ਤੋਂ ਸਟਾਰਟ ਆ ਦੋਸਤੋ, ਐਦੂ ਸਸਤਾ ਕਿਤੇ ਵੀ ਨਹੀਂ ਮਿਲਣਾ ਤੁਹਾਨੂੰ।
ਹਾਂਜੀ, ਇਸ ਤੋਂ ਬਾਅਦ ਵੀਰੇ ਆਪਣੇ ਕੋਲ ਜਿਹੜੀ ਗਿਫਟਿੰਗ 'ਚ ਬਹੁਤ ਵਧੀਆ ਆਈਟਮ ਜਾਂਦੀ ਹੈ, ਇਲੈਕਟ੍ਰਿਕ ਕੈਟਲ ਜੀ, ਇੱਕ ਪੁਆਇੰਟ ਅੱਠ ਲੀਟਰ, ਪੌਣੇ ਦੋ ਲੀਟਰ ਦੀ ਕੈਟਲ ਹੈ, ਇਲੈਕਟ੍ਰਿਕ ਕੈਟਲ ਜੀ।
ਜਰੂਰ ਵਿਜ਼ਿਟ ਕਰੋ ਬਾਈ ਫਿਰ। ਹਾਂਜੀ, ਠੀਕ ਹੈ,
ਇਹ ਹੋਲਸੇਲ 'ਚ ਤੁਹਾਨੂੰ ਬਹੁਤ ਵਧੀਆ ਭਾਅ ਦੇ ਦਾਂਗੇ, ਰਿਟੇਲ 'ਚ ਅਸੀਂ ਸਾਰੀ ਦੇ ਦਾਂਗੇ ਤੁਹਾਨੂੰ ਚਾਰ ਸੌ ਰੁਪਏ ਦੀ।
ਅੱਛਾ
ਹੋਲਸੇਲ ਵਾਲੇ ਮੇਰੇ ਭਰਾਵਾਂ ਦਾ ਕੁਆਂਟੀਟੀ ਦੇ ਹਿਸਾਬ ਨਾਲ ਹੋਰ ਮਾਨਤਾਨ ਕਰ ਦਾਂਗੇ। ਆਪਣੇ ਕੋਲ ਹਜ਼ਾਰ ਬਾਰਾਂ ਸੌ ਪੀਸ ਹਾਜ਼ਰ ਹੈ ਵੀਰੇ, ਬਾਕੀ ਜੇ ਕਿਸੇ ਨੂੰ ਵੱਧ ਵੀ ਚਾਹੀਦੇ ਹੋਏ ਆਪਾਂ ਉਹ ਵੀ ਇੱਕ ਦਿਨ 'ਚ ਉਪਲਬਧ ਕਰਾ ਦਾਂਗੇ ਜੀ।
ਠੀਕ ਹੈ। ਜਿਨ੍ਹਾਂ ਨੇ ਬਾਈ ਇੱਕ ਦੋ ਪੀਸ ਖਰੀਦਣੇ ਆ ਘਰ ਵਾਸਤੇ ਤਾਂ ਉਹਨਾਂ ਵਾਸਤੇ ਚਾਰ ਸੌ ਰੁਪਏ, ਜਿਹੜੇ ਭਰਾਵਾਂ ਨੇ ਗਿਫਟ ਕਰਨ ਵਾਸਤੇ ਲੈਣਾ ਬਈ ਉਹਨਾਂ ਨੂੰ ਹੋਰ ਵੀ ਲੈਸ ਹੋ ਜੂ।
ਚਾਰ ਸੌ ਰੁਪਏ ਦੀ। ਹਾਂਜੀ,
ਠੀਕ ਹੈ।
ਇਹਦੇ ਚ ਵੀਰੇ ਇੱਕ ਮਾਡਲ ਫਿਰ ਆਹ ਮਿਲ ਜੂਗਾ, ਇਹ ਥੋੜੀ ਜਿਹੀ ਅੱਧੂ ਸਮਾਰਟ ਲੁੱਕ ਚ ਆ ਜਾਂਦੀ ਹੈ ਇਲੈਕਟ੍ਰਿਕ ਕੈਟਲ।
ਅੱਛਾ,
ਇਹ ਸਾਢੇ ਪੰਜ ਸੌ ਰੁਪਏ ਦੀ ਆਪਾਂ ਗਾਹਕਾਂ ਨੂੰ ਦੇ ਦਾਂਗੇ ਜੀ, ਹੋਲਸੇਲ ਵਾਲਿਆਂ ਲਈ ਹੋਰ ਮਾਨਤਾਨ।
ਠੀਕ ਹੈ ਬਾਈ। ਤੇ ਬਾਈ ਇਹਦਾ ਕੱਲੀ ਲੁੱਕ ਦਾ ਫਰਕ ਹੈ ਕਿ ਗੁਣ ਵੀ ਹੈਗੇ ਨੇ ਇਹਦੇ ਵਿੱਚ?
ਲੁੱਕ ਦਾ ਫਰਕ ਹੈ ਵੀਰੇ, ਸਾਈਜ਼ ਦਾ ਫਰਕ ਹੈ। ਇਹਦੇ ਉੱਪਰ ਲੌਕ ਆ ਜਾਂਦਾ, ਸਮਾਰਟ ਲੌਕ ਵਾਲੀ ਕੈਟਲ ਆ ਜਾਂਦੀ ਹੈ ਜੀ ਇਹ।
ਠੀਕ ਹੈ, ਨੇੜੇ ਕਰਕੇ ਦਿਖਾ ਦਿਓ ਥੋੜਾ ਜਿਹਾ।
ਹਾਂਜੀ,
ਇਹ ਵੀ ਆਈਟਮ ਘੈਂਟ ਆ ਬਈ ਯਾਰ, ਤੁਸੀਂ ਜਿਹੜੀ ਵੀ ਆਰਡਰ ਕਰਨੀ ਹੈ ਬਈ ਇੱਕ ਆਪਣੇ ਕੋਲ ਯਾਰ ਆਨਲਾਈਨ ਭੇਜ ਦੋਗੇ?
ਨੋਵੈਟਾ ਇਟਲੀ ਦਾ ਬ੍ਰਾਂਡ ਹੈ। ਹਾਂਜੀ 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 ਵੀਰੇ, ਜ਼ਰੂਰ ਐਡਰੈਸ ਭੇਜ ਦਿਓ, WhatsApp ਤੇ ਸਾਡੇ ਨਾਲ ਸੰਪਰਕ ਕਰ ਲਿਓ, ਨੰਬਰ ਡਿਸਪਲੇ ਤੇ ਲਾ ਦਾਂਗੇ ਸਾਰੇ ਕਿਤੇ।
ਠੀਕ ਹੈ, ਤੇ ਨੰਬਰ ਬਈ ਦੁਕਾਨ ਦਾ, ਸ਼ਾਪ ਦਾ ਚੱਲੀ ਜਾਂਦਾ ਹੋਊਗਾ, ਤੇ ਆਨਲਾਈਨ ਵੀ ਬਾਈ ਹੋਰੀ ਤੁਹਾਨੂੰ ਭੇਜ ਦੇਣਗੇ। ਜਿਹੜੀ ਪਸੰਦ ਹੋਈ ਸਕਰੀਨਸ਼ਾਟ ਮਾਰ ਕੇ ਫੋਟੋ ਭੇਜ ਦਿਓ WhatsApp ਤੇ, ਹਨਾ?
ਹਾਂਜੀ, WhatsApp D M ਕਰ ਦਿਓ ਜੀ।
ਹਾਂਜੀ,
ਅਗਲੀ ਆਈਟਮ ਆ ਗਈ ਵੀਰੇ ਆਪਣੇ ਕੋਲ ਇਨਫਰਾਰੈਡ ਚੁੱਲ੍ਹਾ, ਇੰਡਕਸ਼ਨ ਚੁੱਲ੍ਹਾ ਦੋਨੇ ਮਿਲ ਜਾਣਗੇ ਜੀ।
ਠੀਕ ਹੈ ਜੀ, ਓਕੇ।
ਇਹਨਾਂ 'ਚ ਫਰਕ ਕੀ ਹੁੰਦਾ ਜੀ? ਇੰਡਕਸ਼ਨ ਤੇ ਸਿਰਫ ਇੰਡਕਸ਼ਨ ਫਰੈਂਡਲੀ ਇੰਡਕਸ਼ਨ ਤੇ ਸਿਰਫ ਇੰਡਕਸ਼ਨ ਫਰੈਂਡਲੀ ਭਾਂਡੇ ਚੱਲਦੇ ਆ ਜੀ।
ਥੋੜਾ ਨੇੜੇ ਕਰਕੇ ਦਿਖਾ ਦਿਓ। ਅੱਛਾ
ਇਨਫਰਾਰੈਡ ਤੇ ਸਾਰੇ ਪ੍ਰਕਾਰ ਦੇ ਹਰ ਤਰ੍ਹਾਂ ਦਾ ਭਾਂਡਾ, ਹਰ ਤਰ੍ਹਾਂ ਦਾ ਕੋਈ ਵੀ ਮਟੀਰੀਅਲ ਹੈ ਭਾਂਡਾ ਤੁਸੀਂ ਚਲਾ ਸਕਦੇ ਹੋ ਜੀ।
ਅੱਛਾ, ਕੋਈ ਵੀ ਭਾਂਡਾ ਇਹਦੇ ਤੇ ਧਰ ਸਕਦੇ ਆ ਦੋਸਤੋ, ਐ ਨਹੀਂ ਹੈਗਾ ਵੀ ਇਕੱਲਾ ਸਟੀਲ ਦੇ ਟਿਕੂਆ ਜਾਂ ਕੋਈ ਹੋਰ ਟਿਕੂਆ, ਹਨਾ ਜੀ?
ਤਿੰਨ ਚਾਰ ਬ੍ਰਾਂਡ ਅਵੇਲੇਬਲ ਹੈ ਜੀ ਆਪਣੇ ਕੋਲ, ਇੱਕ ਸਾਲ ਦੀ ਫੁੱਲ ਵਾਰੰਟੀ ਹੈ ਜੀ।
ਠੀਕ ਹੈ, ਓਕੇ।
ਇਹਦੇ ਤੇ ਸਾਰੇ ਭਾਂਡੇ ਰੱਖੇ ਜਾਣਗੇ, ਚੌਵੀ ਸੌ ਵਾਟ ਦਾ ਜੀ ਇਹ ਸਾਰਾ ਆਪਾਂ ਦੇ ਦਾਂਗੇ ਆਪਣੇ ਕਸਟਮਰਾਂ ਨੂੰ ਅਠਾਰਾਂ ਸੌ ਰੁਪਏ ਦਾ ਜੀ।
ਅਠਾਰਾਂ ਸੌ ਰੁਪਏ ਦਾ, ਅਠਾਰਾਂ ਸੌ ਦਾ ਤਾਂ ਮੈਨੂੰ ਲੱਗਦਾ ਦੂਜਾ ਸਿੰਪਲ ਹੀ ਦਿੰਦੇ ਆ ਬਾਹਰ ਹੀ, ਹਨਾ?
ਹਾਂਜੀ, ਬਾਜ਼ਾਰ 'ਚ ਸਿੰਪਲ ਦਿੰਦੇ ਆ, ਉਹ ਆਪਾਂ ਸਾਰਾ ਖਤਾਨ ਬ੍ਰਾਂਡ ਦਾ ਡੱਬਾ ਬੰਦ ਫਰੈਸ਼ ਪੀਸ ਦੇ ਦਾਂਗੇ।
ਸਿੰਪਲ ਵੀ ਪਿਆ ਆਪਣੇ ਕੋਲੇ, ਇਹ ਵੀ ਦਿਖਾ ਦਿਓ ਜੀ ਫਿਰ।
ਸਿੰਪਲ ਵੀ ਮਿਲ ਜੂ ਵੀਰੇ, ਤੇਰਾਂ ਸੌ ਰੁਪਏ ਦਾ ਮਿਲ ਜੂਗਾ ਜੀ।
ਠੀਕ ਹੈ,
ਇਹਦੇ 'ਚ ਫਿਰ ਲੋਟ ਵਾਲਾ ਮਟੀਰੀਅਲ ਵੀ ਆ ਜਾਂਦਾ, ਓਪਨ ਬਾਕਸ ਮਟੀਰੀਅਲ ਜਿਹਨੂੰ ਕਹਿੰਦੇ ਆ, ਉਹ ਸਾਰਾ ਨੌ ਸੌ ਰੁਪਏ ਦਾ ਮਿਲ ਜੂ ਵੀਰੇ।
ਓਕੇ। ਤੇ ਨੇੜੇ ਕਰਕੇ ਦਿਖਾ ਦਿਓ, ਬਾਈ ਹੋਰਾਂ ਕੋਲੇ ਸਾਰੇ ਭਾਂਡਿਆਂ ਵਾਲਾ ਚੁੱਲ੍ਹਾ ਵੀ ਪਿਆਗਾ, ਜਿਹੜਾ ਮਰਜ਼ੀ ਭਾਂਡਾ ਧਰ ਲਓ ਇਹ ਤੇ।
ਹਾਂਜੀ ਹਾਂਜੀ,
ਤੇ ਇਹਦੇ ਇਹ ਜਿਹੜਾ ਸਿੰਪਲ ਆ, ਇਹਦੇ ਤੇ ਬਈ ਜਿਹੜੇ ਨਾਲ ਦੇ ਭਾਂਡੇ ਆ ਉਹ ਧਰਨੇ ਪੈਣਗੇ।
ਜਿਹੜੇ ਇੰਡਕਸ਼ਨ ਦੇ ਭਾਂਡੇ ਹੁੰਦੇ ਆ ਵੀਰੇ, ਪਹਿਲਾਂ ਇਹ ਚੱਲਦਾ ਸੀ, ਅੱਜ ਕੱਲ੍ਹ ਆ ਚੱਲ ਰਿਹਾ।
ਠੀਕ, ਓਕੇ।
ਆਪਣੇ ਕੋਲ ਦੋਨੋਂ ਮਟੀਰੀਅਲ ਮਿਲ ਜੂਗਾ ਜੀ,
ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਦੋਸਤੋ, ਜਿਹਨੇ ਖਰੀਦਣਾ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਖਰੀਦਣਾ WhatsApp ਤੇ ਸੈਂਡ ਕਰ ਦਿਓ, ਬਾਈ ਹੋਰੀ ਤੁਹਾਨੂੰ ਭੇਜ ਦੇਣਗੇ।
ਗੈਟ ਬੈਕ ਕਰ ਲੈਣ।
ਹਾਂਜੀ, ਤੇ ਬਾਈ ਜਿਹੜੀ ਇਸ ਤੋਂ ਬਾਅਦ ਤੁਹਾਨੂੰ ਆਈਟਮ ਦਿਖਾਉਣ ਜਾ ਰਿਹਾ, ਤੁਹਾਡੀ ਸਿਹਤ ਨਾਲ ਜੁੜੀ ਹੋਈ, ਮਤਲਬ ਫਾਇਦਾ ਕਰੂਗੀ, ਸਿਹਤ ਦਾ ਨੁਕਸਾਨ ਨਹੀਂ ਕਰਦੀ, ਕਿਉਂਕਿ ਹਰੇਕ ਦਾ ਅੱਜ ਕੱਲ੍ਹ ਬੀਪੀ ਬੂਪੀ ਵੱਧਦਾ ਤੇ ਤਲੀਆਂ ਚੀਜ਼ਾਂ ਖਾਣ ਤੋਂ ਮਨਾ ਕੀਤਾ, ਹਨਾ? ਏਅਰ ਫਰਾਇਰ ਕਹਿੰਦੇ ਆ ਬਾਈ ਇਹਨੂੰ, ਕਿਉਂ ਜੀ?
ਜਿਹੜੇ ਮੇਰੇ ਭਰਾ ਹੈਲਥ ਕੌਨਸ਼ੀਅਸ ਹੈ, ਉਹਨਾਂ ਲਈ ਬਹੁਤ ਵਧੀਆ ਆਈਟਮ ਹੈ ਇਹ।
ਠੀਕ ਹੈ, ਚੱਕ ਕੇ ਦਿਖਾਓ ਜੀ ਇਹਨੂੰ ਮਾੜਾ ਜਿਹਾ। ਤੇ ਆਹ ਆਈਟਮ ਆ ਗਈ ਬਾਈ, ਇਹ ਤੁਹਾਨੂੰ ਤਲੇ ਖਾਣੇ ਤੋਂ ਬਚਾਊਗੀ। ਜਿਵੇਂ ਕਈ ਭਰਾ ਜਿੰਮ ਜੁੰਮ ਲਾਉਂਦੇ ਹੁੰਦੇ ਆ, ਹਨਾ? ਨੇੜੇ ਲਿਆਓ ਥੋੜਾ ਜਿਹਾ ਕੈਮਰਾ। ਜਿਵੇਂ ਕਈ ਭਰਾ ਜਿੰਮ ਜੁੰਮ ਲਾਉਂਦੇ ਹੁੰਦੇ ਆ, ਤੇ ਇਹ ਬਈ ਫਿਰ ਉਬਾਲਦੀ ਆ ਕਿ ਕਿਵੇਂ ਕਰਦੀ ਆ?
ਇਹ ਵੀਰੇ ਬਿਨਾਂ ਤੇਲ ਤੋਂ ਫਰਾਈ ਕਰ ਦਿੰਦੀ ਹੈ ਜੀ, ਆਇਲ ਫ੍ਰੀ ਕੁਕਿੰਗ ਕਰਦੀ ਹੈ,
ਠੀਕ ਹੈ, ਬਿਨਾਂ ਤੇਲ ਤੋਂ ਤੇਲ ਫ੍ਰੀ ਕੁਕਿੰਗ ਕਰਦੀ ਹੈ ਬਈ, ਬਹੁਤ ਵਧੀਆ ਆਈਟਮ ਹੈ ਯਾਰ ਇਹੋ ਜੀ।
ਫਰਾਈ, ਰੋਸਟ, ਗ੍ਰਿਲ।
ਤੇ ਇਹ ਬਈ ਕਿਹੜੀ ਕੰਪਨੀ ਦੀ ਹੋਊਗੀ ਫਿਰ?
ਇਹ ਵੀਰੇ ਕਲਾਸਿਕ ਐਸੈਂਸ਼ੀਅਲਸ ਦੀ ਸਭ ਤੋਂ ਵਧੀਆ ਸਟੀਲ ਆਉਂਦੀ ਹੈ ਇਹਨਾਂ ਇਹ ਕੰਪਨੀ ਦੀ।
ਅੱਛਾ, ਵੀ ਸਰਚ ਮਾਰ ਲੈਣਾ ਆਨਲਾਈਨ, ਆਨਲਾਈਨ ਵੀ ਸਰਚ ਮਾਰ ਸਕਦੇ ਹੋ ਬਈ।
ਹਾਂਜੀ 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 ਅੱਠ ਲੀਟਰ ਏਅਰ ਫਰਾਇਰ ਆ ਵੀਰੇ, ਤੇ ਇਹਦਾ ਭਾਅ ਬਹੁਤ ਵਧੀਆ ਇਸ Diwali, ਸਿਰਫ ਹੀ ਅੱਠ ਲੀਟਰ ਏਅਰ ਫਰਾਇਰ ਪੱਚੀ ਸੌ ਰੁਪਏ ਦਾ ਮਿਲ ਜੂਗਾ ਜੀ।
ਹਾਂਜੀ, ਪੱਚੀ ਸੌ ਰੁਪਏ ਦਾ ਦੇ ਰਹੇ ਨੇ।
ਹੋਲਸੇਲ ਵਾਲਿਆਂ ਲਈ, ਜਿਨ੍ਹਾਂ ਨੇ ਗਿਫਟਿੰਗ ਕਰਨੀ ਆ, ਉਹਨਾਂ ਲਈ ਹੋਰ ਡਿਸਕਾਊਂਟ ਹੋ ਜੂਗਾ ਜੀ।
ਤੇ ਜਿਨ੍ਹਾਂ ਨੂੰ ਬਈ ਡਾਕਟਰ ਨੇ ਤਲੀਆਂ ਚੀਜ਼ਾਂ ਖਾਣ ਤੋਂ ਮਨਾ ਕੀਤਾ ਹੋਇਆ, ਉਹਨਾਂ ਵਾਸਤੇ ਤਾਂ ਬੈਸਟ ਹੈ, ਗਿਫਟ ਹੈ, ਵਰਦਾਨ ਹੈ, ਹਨਾ ਇੱਕ।
ਉਹਨਾਂ ਵਾਸਤੇ ਬਹੁਤ ਵਧੀਆ ਆਈਟਮ ਹੈ ਜੀ। ਹਾਂਜੀ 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 ਹਾਂਜੀ।
ਤੇ ਜਰੂਰ ਵਿਜ਼ਿਟ ਕਰਿਓ ਬਾਈ ਹੋਰਾਂ ਦਾ ਬਠਿੰਡੇ ਦੇ ਵਿੱਚ ਡੇਰਾ ਗਾ, ਜਰੂਰ ਵਿਜ਼ਿਟ ਕਰਨਾਗਾ।
ਢੀਂਗਰਾਜ ਡਿਸਕਾਊਂਟ ਵੇਅਰ ਹਾਊਸ ਵੀਰੇ, ਮਲੋਟ ਰੋਡ, ਕ੍ਰਿਸ਼ਨਾ ਨਗਰ,
ਜਿੱਥੋਂ ਮਰਜ਼ੀ ਪੁੱਛ ਸਕਦੇ ਹੋ ਤੁਸੀਂ।
ਇੱਕ ਛੱਤ ਥੱਲੇ ਤੁਹਾਨੂੰ ਸਾਰੀਆਂ ਆਈਟਮਾਂ ਮਿਲ ਜਾਣਗੀਆਂ, ਕਿਚਨ ਦੀਆਂ ਆਈਟਮਾਂ, ਇਲੈਕਟ੍ਰੋਨਿਕ, ਘਰ ਦੀਆਂ ਇਲੈਕਟ੍ਰੀਕਲ ਆਈਟਮਾਂ, ਸਾਰਾ ਕੁਝ ਮਿਲ ਜੂ।
ਤੇ ਬਾਕੀ ਬਈ ਜਿਹਨੇ ਗਿਫਟ ਵਾਸਤੇ ਕੋਈ ਆਈਟਮਾਂ ਲੈਣੀਆਂ, ਵਾਧੂ ਪਿੱਛੇ ਸਾਰਾ ਆਹ ਗਡਾਊਨ ਭਰਿਆ ਪਿਆ ਹੈਗਾ, ਜਿਹੜੀ ਮਰਜ਼ੀ ਆਈਟਮ ਲੈ ਲਓ।
ਛੇ ਛੇ ਸੌ, ਸੱਤ ਸੱਤ ਸੌ ਕੁਆਂਟੀਟੀ ਮਿਲ ਜੂ ਤੁਹਾਨੂੰ ਹਰ ਆਈਟਮਾਂ ਦੀ।
ਹਾਂਜੀ,
ਜਿੰਨੀ ਵੀ ਕਾਰਪੋਰੇਟ ਗਿਫਟਿੰਗ ਜਾਂਦੀ ਹੈ ਏਰੀਏ 'ਚ, ਆਪਣੇ ਕੋਲ ਜਾਂਦੀ ਹੈ ਜੀ।
ਸੌ ਸੌ ਰੁਪਏ ਤੋਂ ਸ਼ੁਰੂ ਹੁੰਦੀ ਹੈਗੀ, ਸੌ ਸੌ ਰੁਪਏ ਤੋਂ ਸ਼ੁਰੂ ਆ ਕੋਈ ਵੀ ਆਈਟਮ ਹੈ, ਕਿਉਂ ਜੀ?
ਜ਼ਰੂਰ ਵਿਜ਼ਿਟ ਕਰਿਓ। ਹਾਂਜੀ ਹਾਂਜੀ ਹਾਂਜੀ, ਚਾਲੀ ਪੰਜਾਹ ਰੁਪਏ ਤੋਂ ਵੀ ਦੇ ਦਾਂਗੇ।
ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਲਦੀ ਸੰਪਰਕ ਕਰੋ।